ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਾਰਟੀ ਦੇ ਇਸ ਲੁਧਿਆਣਾ ਹਲਕੇ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਬਲਾਕ ਚੇਅਰਮੈਨ, ਸਾਡੇ ਇੱਥੇ ਲੁਧਿਆਣੇ ਦੀ ਟੀਮ ਜਿਹੜੀ ਸਾਰੀ ਬੈਠੀ ਹੈ, ਸਾਡੇ ਐਮਐਲਏ ਸਾਹਿਬਾਨ, ਮਹਿਲ ਕਲਾਂ ਦੇ ਐਮਐਲਏ, ਫਰੀਦਕੋਟ ਦੇ ਐਮਐਲਏ, ਸਾਡੇ ਮੌੜ ਮੰਡੀ ਦੇ ਐਮਐਲਏ, ਸਾਡੇ ਮਹਿੰਦਰ ਭਗਤ ਜੀ, ਜਲੰਧਰ ਪੱਛਮੀ ਦੇ ਐਮਐਲਏ ਵੀ ਤੇ ਮੰਤਰੀ ਸਾਹਿਬਾਨ, ਪੱਪੀ ਪ੍ਰਾਸ਼ਰ ਜੀ, ਡਾਕਟਰ ਰਵਜੋਤ ਸ਼ਾਮ ਚੁਰਾਸੀ ਤੋਂ ਐਮਐਲਏ ਤੇ ਮੰਤਰੀ ਸਾਹਿਬਾਨ, ਦਾਨਵ ਸਾਹਿਬ, ਤੁਹਾਨੂੰ ਤੁਹਾਡੇ ਆਪਣੇ ਚੁਣੇ ਹੋਏ ਕੌਂਸਲਰ ਤੇ ਜਿੰਨੇ ਵੀ ਮੈਂ ਸ਼ਾਇਦ ਸਾਰੇ ਨਾਮ ਨਾ ਲੈ ਸਕਾਂ, ਮੇਰੇ ਲਈ ਸਾਰੇ ਤੁਸੀਂ ਸਤਿਕਾਰਯੋਗ ਹੋ। ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਨੂੰ ਤਾਂ ਇਹ ਕਿਹਾ ਸੀਗਾ ਕਿ ਅੱਜ ਛੋਟੀ ਜਿਹੀ ਇੱਕ ਮੀਟਿੰਗ ਹੈ ਬਾਹਰ ਕੈਂਪ 'ਚ, ਪਰ ਇਹ ਕਿਸੇ ਪਾਸੇ ਵੀ ਮੀਟਿੰਗ ਨਹੀਂ ਲੱਗਦੀ, ਇਹ ਤਾਂ ਬਹੁਤ ਵੱਡੀ ਤੁਸੀਂ ਰੈਲੀ ਬਣਾ ਕੇ ਰੱਖਤੀ। ਔਰ ਜਿਸ ਜਿਸ ਵੱਡੀ ਤਾਦਾਦ ਦੇ ਵਿੱਚ, ਵੱਡੀ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਆਈਆਂ, ਔਰ ਕਬੀਲਦਾਰੀ ਦਾ ਟਾਈਮ ਹੈ, ਰੋਟੀ ਟੁੱਕ ਦਾ ਟਾਈਮ ਹੈ, ਇੰਨੀ ਭਾਰੀ ਗਿਣਤੀ 'ਚ ਘੰਟਾ ਪਹਿਲਾਂ, ਡੇਢ ਘੰਟਾ ਪਹਿਲਾਂ ਹੀ ਆ ਆ ਗਈਆਂ ਹੋਣਗੀਆਂ। ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਜਿੱਥੇ ਵੀ ਜਾਂਦੇ ਹਾਂ ਉਹ ਉਮੀਦ ਨਾਲ ਆਉਂਦੀਆਂ ਨੇ, ਕਿਉਂਕਿ ਚੁੱਲ੍ਹਾ ਜਿਹੜਾ ਉਹ ਚੁੱਲ੍ਹਾ ਜਿਹੜਾ ਨਾ ਉਹ ਮਾਵਾਂ ਭੈਣਾਂ ਚਲਾਉਂਦੀਆਂ ਨੇ। ਉਹਨਾਂ ਨੂੰ ਸਾਰਾ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ ਤੇ ਚੁੱਲ੍ਹੇ 'ਚ ਕਿਹੜੀ ਚੀਜ਼ ਘਟ ਰਹੀ ਹੈ, ਚੁੱਲ੍ਹਾ ਚਲਾਉਣਾ ਕਿੰਨਾ ਔਖਾ ਹੋ ਰਿਹਾ ਹੈ। ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਮਹਿੰਗਾਈ ਕਿੰਨੀ ਹੋ ਗਈ ਜਾਂ ਕਿ, ਉਹ ਬੰਦਿਆਂ ਨੂੰ ਨਹੀਂ ਪਤਾ। ਬੰਦਿਆਂ ਨੂੰ ਤਾਂ ਆ ਕੇ ਕਹਿਣਾ ਕੀ ਬਣਾਇਆ ਅੱਜ, ਨੂਣ ਘੱਟ ਹੈ, ਮਿਰਚ ਘੱਟ ਹੈ, ਨੁਕਸ ਹੀ ਕੱਢਣੇ। ਪਰ ਉਹਨਾਂ ਨੂੰ ਪਤਾ ਨਾ ਨੂਣ ਕਿੰਨਾ ਕੁ ਹੈ, ਘੱਟ ਕਿਉਂ ਹੈ, ਮਿਰਚ ਕਿੰਨੀ ਕੁ ਹੈ, ਮਸਾਲਾ ਕਿੰਨਾ ਕੁ ਹੈ, ਘੱਟ ਕਿਉਂ ਹੈ, ਕਿਉਂਕਿ ਉਹਨਾਂ ਨੇ ਸਾਰਾ ਬਜਟ ਦੇਖਣਾ ਹੁੰਦਾ। ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਇਸ ਕਰਕੇ ਆਇਆ ਕਰੋ, ਰੈਲੀਆਂ 'ਚ ਆਇਆ ਕਰੋ, ਉਹਨਾਂ ਦੇ ਵਿੱਚ ਆਇਆ ਆਇਓ, ਭਾਵੇਂ ਉਹਨੂੰ ਲਾਂਭੇ ਦੇ ਆਇਓ, ਭਾਈ ਤੁਹਾਡੇ ਪੱਟੇ ਹੋਏ ਆ, ਹੋਰ ਕੀ ਕਰ ਸਕਦੇ। ਉਹਨਾਂ ਨੇ ਤਾਂ ਸਾਰਾ ਕੰਮ ਖਰਾਬ ਕੀਤਾ ਸੱਤਰ ਸਾਲ ਤੋਂ। ਉਹਨਾਂ ਨੇ ਚੁੱਲ੍ਹਿਆਂ ਦੀ ਅੱਗ ਉਹਨਾਂ ਦੇ ਹੱਥ 'ਚ ਸੱਤਰ ਸਾਲ ਤੋਂ। ਉਹਨਾਂ ਨੇ ਉਹਨਾਂ ਨੇ ਆਪਣੇ ਚੁੱਲ੍ਹੇ ਉਜਾੜੇ ਉਹਨਾਂ ਨੇ। ਕਿਸੇ ਨੇ ਨਸ਼ਾ ਫੈਲਾਤਾ, ਕਿਸੇ ਨੇ ਗੁੰਡਾਗਰਦੀ ਕਰਤੀ। ਤੁਸੀਂ ਆਪ ਦੱਸੋ ਮੈਨੂੰ, ਵੀਡੀਓ ਮੈਂ ਤਾਂ ਨਹੀਂ ਬਣਾਈ, ਉਹ ਵੀਡੀਓ ਚੱਲੀ ਜਾਂਦੀ ਹੈ ਜਿਹਦੇ ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਹੈ ਆਸ਼ੂ, ਉਹ ਇੱਕ ਪ੍ਰਿੰਸੀਪਲ, ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ।
ਮਤਲਬ ਕਿਤੇ ਟ੍ਰੈਫਿਕ 'ਚ ਲੇਟ ਹੋ ਗਈ ਹੋਣੀ, ਉਹਦਾ ਕੀ ਕਸੂਰ ਹੈ ਜੀ? ਇੱਥੇ ਨਾ ਆਈਂ ਤੂੰ, ਹੁਣ ਇੱਥੇ ਕੀ ਕਰਨ ਆ ਗਈ, ਚੱਲ ਤੂੰ ਇੱਥੋਂ ਹੁਣ, ਤੈਨੂੰ ਤਾਂ ਆਹ ਕਰੂੰਗਾ, ਉਹ ਕਰੂ- ਕਮਾਲ ਹੈ। ਐਸ ਕੰਮ ਵਾਸਤੇ ਲੀਡਰ ਬਣੇ ਹੋ ਕਿ ਤੁਸੀਂ ਗਾਲਾਂ ਕੱਢੋਗੇ? ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਗੁਰੂ ਨਾਨਕ ਸਾਹਿਬ ਨੇ ਲਿਖਿਆ। ਤੇ ਇਹ ਅੱਜ ਕਿਵੇਂ ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣੇ? ਹੰਕਾਰ ਦੇਖੋ ਤੁਸੀਂ ਇਹਨਾਂ ਦਾ। ਹੁਣ ਆਹ ਵੋਟਾਂ ਜਿਹੜੀਆਂ ਨੇ, ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਹੈ? ਮੈਂ ਕਿਹਾ ਮੁੱਦਾ ਇਹ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ ਬਸ। ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਉਹ ਹੰਕਾਰ ਨਾਲ ਮੰਗਦੇ। ਆਸ਼ੂ is must. ਲੈ, ਅੰਗਰੇਜ਼ੀ ਚ ਲਿਖਤਾ ਜੀ ਆਸ਼ੂ is must, ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਉਹ ਨੈਲਸਨ ਮੰਡੇਲਾ ਹੈ ਜੀ ਉਹ, ਵੀ ਉਹ ਜ਼ਰੂਰੀ ਹੈ? ਇਹੋ ਜਿਹੀਆਂ ਗੁੰਡਾਗਰਦੀਆਂ ਕਰਨ ਵਾਲੇ, ਬਦਤਮੀਜ਼ੀਆਂ ਕਰਨ ਵਾਲੇ, ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ? ਬਲਕਿ ਇਹੋ ਜਿਹੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ। ਹੁਣ ਤਾਂ ਜ਼ਮਾਨਾ ਇਹ ਰਹਿ ਗਿਆ ਜੀ, ਅੱਜ ਕੱਲ ਕੋਈ ਨਹੀਂ ਕਿਸੇ ਦੀ ਝੱਲਦਾ, ਹਰੇਕ ਬੰਦਾ ਆਪਦੇ ਘਰੇ ਰਾਜਾ ਹੈ, ਕੋਈ ਕਿਸੇ ਦੀ ਨਹੀਂ ਝੱਲਦਾ। ਤੇ ਇਸ ਕਰਕੇ ਇੱਜ਼ਤ ਮਾਣ ਦਿਓ ਸਾਰਿਆਂ ਨੂੰ, ਸਤਿਕਾਰ ਦਿਓ।